ਚੱਲ ਖੇਡ ਲੋ ਘੜੀ, ਮੈਂ ਵੇਖ ਹੀ ਲੈਨੀ ਫਿਰ ਭਲਾ ਕੌਣ ਕਿਹਨੂੰ ਫੜਦਾ। ਬਸ।
ਬਸ।
ਪਾਣੀ ਸੰਦੀ, ਪਾਣੀ।
ਤੇ ਫੜ ਤੇ ਲੈ ਭਾਈਆ ਹੁਣ। ਭੱਜਾ ਤੇ ਆਓ ਪਿੰਡ 'ਚ ਰੇਲ ਗੱਡੀ ਚੱਲਣ ਡਈ ਆ।
ਮੈਨੂੰ ਤੇ ਅੱਜ ਤੱਕ ਵੱਡੇ ਵੱਡੇ ਨਹੀਂ ਫੜ ਸਕਿਆ, ਕਿੱਥੋਂ ਫੜ ਲੂਗਾ ਮੈਨੂੰ?
ਚੰਗੀ ਸਾਡੀ ਇੱਜ਼ਤ ਕਰਨ ਡਈ ਆ ਤੂੰ ਵੀ ਹਨਾ ਇੱਥੇ।
ਇੱਜ਼ਤ ਹੀ ਕਰਾਉਣ ਡਈ ਆ, ਬਥੇਰੀ ਕਰ ਲਈ ਇੱਜ਼ਤ ਮੈਂ। ਹੁਣ ਤੇ ਮੈਂ ਵੇਖੂ ਇਹਨਾਂ ਦੀਆਂ ਇੱਜ਼ਤਾਂ। ਵੇਖੀ ਸਹੀ ਇੱਜ਼ਤਾਂ ਕਿੰਨੀਆਂ ਕਰਾਉਂਦੀ ਮੈਂ ਵੀ ਹੁਣ ਇਹਨਾਂ ਦੀ।
ਉਹ ਵਿਚਾਰਾ ਹੰਭ ਗਿਆ ਨੀ, ਜਾ ਪਾਣੀ ਲਿਆ ਦੇ ਗਲਾਸ ਉਹਨੂੰ।
ਆਪੇ ਪੀ ਲੈ ਜਾ ਕੇ, ਫੜ ਲੈ, ਮੈਂ ਨਹੀਂ ਲਿਆਉਂਦੀ। ਮੈਨੂੰ ਕਿੱਦਾਂ ਲਿਆਇਆ ਉੱਥੇ ਬੇਇੱਜ਼ਤੀ ਕਰਕੇ ਮੇਰੀ।
ਅੱਗੇ ਬਹੁਤ ਤੇਰੀ ਇੱਜ਼ਤ ਕਰਨ ਡਈ ਆ ਨਾ ਉਹ।
ਨਹੀਂ ਕਰਦੀਆਂ ਤੇ ਮੈਂ ਕਿਹੜੀ ਕਰਾਉਣ ਓ ਜਾ, ਲੈ ਕੰਮ ਕਰ ਆਪਣਾ।
ਸ਼ਰਮ ਕਰ ਲਾ, ਸ਼ਰਮ ਕਰ ਲਾ। ਸ਼ਰਮ ਕਰ ਲਾ।
ਹਾਏ ਨੀ, ਏਦਾਂ ਤੈਨੂੰ ਘਰ ਵਾਲਾ ਲੱਭਣਾ, ਵੇਖ ਵਿਚਾਰਾ ਹੱਥ ਜੋੜਨ ਡਿਆ ਤੇਰੇ ਅੱਗੇ।
ਨਹੀਂ, ਕੀ ਸ਼ਰਮ ਕਰਾਂ ਮੈਂ ਉਹਨਾਂ ਦੀ?
ਭੱਜਣ ਤੂੰ ਆੜੀ ਜਿੱਦਾਂ 12 ਸਾਲ ਚ ਜਵਾਕ ਹੁੰਦਾ ਵਾ, ਹਾਂ?
ਮੈਂ ਹੈ ਹੀ ਜਵਾਕ ਆ, ਮੈਨੂੰ ਕੋਈ ਕਹਿ ਨਹੀਂ ਸਕਦਾ ਮੈਂ ਵਹੁਟੀ ਆ। ਮੈਂ ਬੁੱਢੀ ਨਹੀਂ ਲੱਗਦੀ, ਮੈਂ ਕੁੜੀ ਲੱਗਦੀ, ਨਿਆਣੀ ਜਿਹੀ ਲੱਗਦੀ ਆ ਮੈਂ।
ਇੱਧਰ 32-40 ਸਾਲਾਂ ਦਾ ਭੱਜੇ ਜਾਂਦਾ, ਤੂੰ ਆਪ ਸਿਆਣੀ ਐ।
ਤੇ ਮੈਂ ਫਿਰ ਹਲੇ 26 ਵੀ ਨਹੀਂ ਟੱਪੀ। ਇੱਧਰ ਵੇਖ, ਅੰਮ੍ਰਿਤਸਰੀ ਏਦਾਂ ਭੱਜਦੇ ਹੁੰਦੇ ਆ।
ਇਹ ਸਮਝਾ ਕੋ।
ਚੰਗਾ ਕਰੋ ਤੁਸੀਂ ਗੱਲਾਂ, ਠੀਕ ਹੈ ਨਾ? ਇਹਨੂੰ ਸੰਭਾਲ ਹੁਣ ਆਪਣੇ ਭਾਈ ਨੂੰ, ਪਾਣੀ ਧਾਣੀ ਪਿਆ, ਇੱਥੇ ਰੈਸਟ ਦਵਾਓ ਇਹਨੂੰ ਮੰਜੀ ਦੇ ਉੱਤੇ।
ਇਹਨੇ ਚੁਗਲੀਆਂ ਸੋਚਣੀਆਂ ਹੀ ਆ।
ਤੂੰ ਨਾ ਸੁਧਰੀ ਕਦੇ ਦੀਦੀ। ਤੂੰ ਵੀ ਮੰਜੀ ਤੇ ਬਹਿ ਜਾ ਭਾਈਆ, ਹੁਣ ਪਹਿਲਾਂ ਭੱਜਿਆ ਫਿਰਨ ਡਿਆ ਉਹਦੇ ਮਗਰ।
ਬੈਠ ਜੋਗੇ ਛੱਡਿਆ ਨਹੀਂ ਐ।
ਤੇ ਡੰਡਾ ਤੇ ਬੜੇ ਚਾਅ ਨਾਲ ਫੜਿਆ ਸੀ, ਵੱਜੀ ਤੇਰੇ ਕੋਲ ਇੱਕ ਵੀ ਨਹੀਂ ਫਿਰ।
ਉਹ ਡੰਡਾ ਮੈਂ ਫੜਿਆ ਜਿੱਦਾਂ 50 ਕਿਲੋ ਦਾ ਹੁੰਦਾ ਵਾ। ਇਹ ਦੌੜ ਤੇ ਮੇਰੀ ਬੜੀ।
ਹੁਣ ਕਿੱਥੇ ਚੱਲ ਗਈ ਫਿਰ ਤੇ ਦੌੜ ਤੇਰੀ? ਤੂੰ ਵੀ ਗੱਲਾਂ ਜੋਗਾ ਹੀ ਹੈਗਾ।
ਤੇ ਤੂੰ ਵੀ ਗੱਲਾਂ ਜੋਗੀ, ਤੂੰ ਕਿਹੜਾ ਘੁੱਟ ਪਾਣੀ ਲਿਆਤਾ ਮੇਰੇ ਲਈ?
ਚੱਲ ਲਿਆ ਦਿੰਨੀ ਪਾਣੀ ਤੈਨੂੰ।
ਰਹਿਣ ਦੇ ਲੈ।
ਮਨਪ੍ਰੀਤ ਨੂੰ ਆਪਾਂ ਕੁਛ ਨਹੀਂ ਕਹਿਣਾ, ਠੀਕ ਆ? ਉੱਥੇ ਕੀ ਗੱਲਾਂ ਹੋਈਆਂ ਤੇ ਕੀ ਨਹੀਂ ਹੋਈਆਂ, ਤੇ ਉਹਨੂੰ ਵਿਚਾਰੇ ਨੂੰ ਹੁੰਗਾਰਾ ਦੇਣਾ ਪਿਆ ਵਾ। ਉਹਨੇ ਸਾਰਾ ਘਰ ਦਾ ਕੰਮ ਚੁੱਕਣਾ ਵਾ। ਤੂੰ ਚੱਲ ਜਾਣਾ ਸਹੁਰੇ, ਤੇ ਆਪਾਂ ਹੁਣ ਤੋਂ ਮਾਸਾ ਜਿੰਨੀ ਗੱਲ ਤੇ ਅਮਰਜੀਤ ਦੇ ਪਿੱਛੇ ਲੱਗ ਕੇ ਆਪਣੇ ਘਰ ਵਿਗੜਾ ਲੈਣਾ ਪੁੱਤ।
ਤੇ ਭੂਆ ਜੀ, ਜੇ ਅਸੀਂ ਹੁਣ ਨਾ ਕੁਝ ਕਿਹਾ ਤੇ ਇਹਨੇ ਭੂਏ ਚੜ੍ਹ ਜਾਣਾ ਆ। ਕੋਈ ਗੱਲ ਨਹੀਂ।
ਨਹੀਂ, ਉਹ ਤੇ ਹੈ ਹੀ ਭੋਲੀ ਜਿਹੀ, ਸੋਹਣੀ ਬੜੀ ਲੱਗਦੀ ਮੈਨੂੰ, ਏਦਾਂ ਨਾ ਤੂੰ ਕੁਛ ਵੀ ਕਹਿ।
ਵੇਖੋ ਹੁਣ ਭੂਆ ਜੀ, ਬਾਹਰ ਗੱਲਾਂ ਕਰ ਆਈ ਹੈ ਨਾਲੇ, ਤੇ ਹੁਣ ਮੂੰਹ ਵੇਖੋ ਕਿੱਦਾਂ ਬਣਾ ਕੇ ਬੈਠੀ ਆ।
ਚੱਲ ਕੋਈ ਨਹੀਂ, ਪੁੱਛਦੇ ਆ। ਮਨਪ੍ਰੀਤ ਪੁੱਤ, ਕੀ ਗੱਲ ਆ, ਚੁੱਪ ਕਰਕੇ ਬੈਠੀ ਆ?
ਨਹੀਂ, ਬਸ ਓਦਾਂ ਹੀ।
ਤੈਨੂੰ ਤੇ ਅਸੀਂ ਆਖਣ ਡਏ ਚੱਲ ਘਰ ਨੂੰ ਪੁੱਤ, ਕੋਈ ਕੰਮ ਕਰ ਜਾ ਕੇ, ਤੇ ਤੂੰ ਆਣ ਕੇ ਇੱਥੇ ਬਹਿ ਗਈ ਆ।
ਨਹੀਂ ਨਹੀਂ ਭੂਆ ਜੀ।
ਤੇ ਭੂਆ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਤੇ ਹੈਗਾ ਨਾ, ਜਿੰਨਾ ਕੁ ਦੱਸੀਏ ਓਨਾ ਕੁ ਹੀ ਕਰਦੀ ਆ, ਆਪਣੇ ਆਪ ਕੰਮ ਨਹੀਂ ਕਰਦੀ, ਪਤਾ ਹੀ ਨਹੀਂ ਲੱਗਦਾ।
ਹੁਣ ਇਹਨੂੰ ਅਮਰੋ ਨੇ ਪਰੇਸ਼ਾਨ ਕੀਤਾ ਮੈਨੂੰ ਲੱਗਦਾ ਵਾ।
ਭੂਆ ਜੀ, ਉਹ ਤੇ ਗੱਲ ਤੇ ਐਵੇਂ ਥੋੜੀ ਜਿਹੀ ਹੋਈ ਸੀਗੀ। ਲੜਾਈ ਜ਼ਿਆਦਾ ਹੋ ਗਈ।
ਭਾਵੇਂ ਥੋੜੀ ਹੋਈ ਨਾ ਪੁੱਤ, ਲੜਾਈ ਜ਼ਿਆਦਾ ਦੀ ਨਹੀਂ ਗੱਲ ਹੁੰਦੀ। ਇਹ ਤੈਨੂੰ ਅੱਗੇ ਵੀ ਪਤਾ ਹੀ ਆ ਨਾ, ਹੁਣ ਜਿੱਦਣ ਦੀ ਤੂੰ ਆਈ ਆ, ਤੈਨੂੰ ਉਦੋਂ ਦਾ ਤਾਂ ਮਾੜਾ ਮੋਟਾ ਤੂੰ ਵੇਖਿਆ ਹੀ ਆ ਨਾ ਕੀ ਗੱਲਾਂ ਇਹ ਕਰਦੀ ਆ। ਆਪਾਂ ਤੇ ਇੱਥੇ ਅੰਦਰ ਬੈਠੀਆਂ ਤੇ ਪਤਾ ਲੱਗਾ ਕਿਹੜੇ ਵੇਲੇ ਆ ਗਈ ਇਹ। ਆਣ ਕੇ ਤੈਨੂੰ ਗੱਲਾਂ ਦੇ ਵਿੱਚ ਪਜੜਾ ਕੇ ਤੇ ਬਾਹਰ ਲੈ ਗਈ। ਉੱਥੇ ਇਹਨੇ ਕਿੰਨੀਆਂ ਗੱਲਾਂ ਕੀਤੀਆਂ ਵਾ। ਮਨਪ੍ਰੀਤ, ਮੁੜ ਕੇ ਨਹੀਂ ਇਹਦੀ ਗੱਲ ਸੁਣਨੀ ਤੂੰ ਕੋਈ ਵੀ, ਜਿੰਨੀਆਂ ਮਰਜ਼ੀ ਕਰੀ ਜਾਵੇ ਗੱਲਾਂ।
ਠੀਕ ਆ ਭੂਆ ਜੀ।
ਇਹ ਤੇ ਮੈਨੂੰ ਨਹੀਂ ਬਖਸ਼ਦੀ, ਮੈਨੂੰ ਕਹਿੰਦੀ ਬੋਲੀ ਜਾ ਤੂੰ, ਤੇਰੇ ਹੁੰਦਿਆਂ ਹੀ ਕਿਹਾ ਨਾ। ਤੇ ਇਹਦਾ ਮਤਲਬ ਇਹ ਹੁੰਦਾ ਵੀ ਜਿੱਦਾਂ ਮੈਂ ਬੋਲਣ ਡਈ ਆ ਤੇ ਤੈਨੂੰ ਮੱਤਾਂ ਦੇਣ ਡਈ ਵੀ ਤੂੰ ਹੀ ਭਲਕੇ ਭੂਆ ਨੂੰ ਇਦਾਂ ਹੀ ਬੋਲੀ।
ਹਾਂਜੀ, ਉਹ ਤੇ ਉਹਨਾਂ ਨੂੰ। ਨਹੀਂ ਨਹੀਂ ਭੂਆ ਜੀ, ਉਹ ਹੁਣ ਹਰ ਕੋਈ ਥੋੜਾ ਮੱਤ ਲੈ ਲੈਂਦਾ ਵਾ।
ਮੈਂ ਤਾਂ ਉਹਨੂੰ ਉਦਾਂ ਨੀ ਗੱਲ ਕਹੀ, ਮੈਂ ਕਿਹਾ ਅੱਜ ਤੱਕ ਮੈਨੂੰ ਇੱਥੇ ਮੈਂ ਜਿੱਦਣ ਦੀ ਆਈ ਮੈਨੂੰ ਕਿਸੇ ਨੇ ਉਹ ਨਹੀਂ ਆਖਿਆ, ਤੂੰ ਕੌਣ ਹੁੰਦੀ ਮੈਨੂੰ ਗੱਲਾਂ ਕਰਨ ਵਾਲੀ।
ਮੈਨੂੰ ਤੇ ਇਦਾਂ ਲੱਗਾ ਕਿ ਜਿੱਦਾਂ ਵੀ ਉਹ ਵਾਲੀ ਫੈਮਿਲੀ ਨਾਲ ਸਾਡੀ ਜ਼ਿਆਦੀ ਸਾਂਝ ਆ। ਹੁਣ ਸੰਦੀਪ ਵੀ ਤੇ ਇੱਥੇ ਆ ਕੇ ਬੈਠੀ ਰਹਿੰਦੀ ਆ ਦੀਦੀ ਹੋਣਾ ਨਾਲ, ਤੇ ਮੈਨੂੰ ਲੱਗਾ ਕਿ ਸ਼ਾਇਦ ਇਹ ਵੀ ਦੀਦੀ ਨਾਲ ਜ਼ਿਆਦੀ ਸਾਂਝ ਹੋਣੀ ਆ।
ਪਰ ਸੰਦੀਪ ਨੂੰ ਚਲੋ ਮੰਨਿਆ ਬੋਲਣ ਦਾ ਫਿਰ ਪਤਾ, ਰਾਣੀ ਦੀ ਗੱਲ ਸੁਣੋ, ਉਹਨੂੰ ਨਹੀਂ ਉਹ ਬੋਲਣ ਦਾ ਪਤਾ ਬਿਲਕੁਲ ਹੀ। ਤੇ ਤੂੰ ਤੇ ਆ ਗਈ ਨਾ ਘਰ ਨੂੰ, ਹੁਣ ਜੋਬਨ ਲੈ ਗਿਆ ਧੂ ਕੇ, ਹੁਣ ਪਤਾ ਨਹੀਂ ਉਹਦਾ ਕੀ ਹਾਲ ਹੋਇਆ ਹੋਣਾ ਤੇ ਕੀ ਨਹੀਂ।
ਤਾਂ ਹੀ ਤੇ ਭੂਆ ਜੀ ਮੇਰੀ ਇਹਨਾਂ ਨਾਲ ਬਣਦੀ ਨਹੀਂ ਫਿਰ ਉਹਦੇ ਨਾਲ, ਅਮਰਜੀਤ ਨਾਲ।
ਐਵੇਂ ਹੀ ਭੂਆ ਜੀ ਲੜਾਈ ਵੱਧ ਗਈ ਉਹਨਾਂ ਦੇ ਘਰ ਹਨਾ, ਕਲੇਸ਼।
ਤੇ ਤੇਰੇ ਕਰਕੇ ਹੀ ਵਧੀ ਆ, ਤੂੰ ਹੰਗਾਰਾ ਭਰਿਆ ਤੇ ਉਹਨੇ ਤੇਰੇ ਨਾਲ ਗੱਲਾਂ ਕੀਤੀਆਂ।
ਪਰ ਭੂਆ ਜੀ, ਮੈਂ ਕੀ ਕੀਤਾ? ਉਹ ਤੇ ਆਪੇ ਹੀ ਕਰਨ ਡੇ ਸੀਗੇ ਗੱਲਾਂ।
ਨਹੀਂ ਪੁੱਤ, ਇਹਦੇ ਕਰਕੇ ਨਹੀਂ ਵਧੀ, ਮੈਂ ਅੱਗੇ ਵੀ ਕਹਿੰਦੀ ਨਾ, ਇਹਦੇ ਕਰਕੇ ਨਹੀਂ ਵਧੀ। ਉਹਨੂੰ ਉਦਾਂ ਹੀ ਬੋਲਣ ਤੋਂ ਮਜਬੂਰ ਆ ਵੀ ਉਹਨੇ ਬੋਲਣਾ ਹੀ ਬੋਲਣਾ ਵਾ। ਉਹ ਗਾਂਹ ਵੀ ਆ ਹੀ ਸਕਦੀ ਸੀ, ਉਹਨੂੰ ਕਿੰਨਾ ਆਪਾਂ ਆਖਿਆ ਵੀ ਤੂੰ ਗਾਂਹ ਆਉਣੀ, ਉਹ ਸਾਡੇ ਨਾਲ ਗੱਲ ਕਰਦੀ ਉਹ ਘਰ ਆਣ ਕੇ, ਜੇ ਤੂੰ ਸੁਣਾ ਦੇਣਾ ਸੀ ਤੇ ਉਹਨੇ ਪਕੌੜੇ ਖਵਾਲਣੇ ਸੀ।
ਤੇ ਭੂਆ ਜੀ ਜੇ ਇਹਦੇ ਨਾਲ ਕਰਨ ਲੱਗੀ ਤੇ ਇਹ ਆ ਜਾਂਦੀ ਕਿ ਭੂਆ ਜੀ ਦੀ ਗੱਲ ਕਰਨ ਡਈ ਆ, ਮੇਰੇ ਨਾਲ ਚੁਗਲੀ ਕਰਨ ਡਈ ਆ, ਤੇ ਆ ਜਾਂਦੀ ਅੰਦਰ।
ਸੜੇ ਬਤਾਊਆਂ ਨੂੰ ਕਿਤੇ ਕੋਈ ਪੁੱਛਦਾ ਨਹੀਂ ਹੁਣ ਅੱਜ ਕੱਲ, ਤੇ ਜਿੰਨਾ ਤੇ ਉਹ ਮਰ ਮਰ ਪੈਣ ਡਈ ਆ, ਉਹਨੇ ਇਹਨਾਂ ਨੂੰ ਪਕੌੜੇ ਖਵਾਲਣੇ ਸੀਗੇ।
ਹਾਂਜੀ,
ਉਦਾਂ ਇਹੋ ਗੱਲ ਵਾ, ਤੂੰ ਗਾਂਹ ਤੋਂ ਤੇਰੇ ਨਾਲ ਕੋਈ ਗੱਲ ਕਰਕੇ ਜਾਵੇ, ਤੂੰ ਸਾਨੂੰ ਆਣ ਕੇ ਇੱਥੇ ਦੱਸਣੀ ਦੱਸਣੀ ਆ ਵੀ ਮੈਨੂੰ ਆਹ ਗੱਲ ਅਮਰਜੀਤ ਨੇ ਕਹੀ, ਜਿਹੜਾ ਵੀ ਤੇਰੇ ਨਾਲ ਗੱਲ ਕਰੇ।
ਠੀਕ ਆ ਭੂਆ ਜੀ।
ਆਹੋ, ਤੇ ਬਾਕੀ ਰਾਣੀ ਆਪਾਂ ਮਨਪ੍ਰੀਤ ਨੂੰ ਨਹੀਂ ਕੁਛ ਵੀ ਕਹਿਣਾ, ਮੈਂ ਤੇਰੇ ਮੂੰਹ ਤੇ ਕਹਿ ਦਿੰਨੀ ਚੋਰੀ ਚੁਗਲੀ ਕੋਈ ਨਹੀਂ ਪੁੱਤ। ਫੇਰ ਵੀ ਆਪਣਾ ਘਰ ਆਪਣਾ ਹੀ ਹੁੰਦਾ ਵਾ। ਆਪਾਂ ਭਾਵੇਂ ਆਪਣੇ ਧੀ ਪੁੱਤ ਨੂੰ ਜੋ ਮਰਜ਼ੀ ਕਹਿ ਲਈਏ, ਬਾਹਰੋਂ ਕੋਈ ਗੱਲ ਕਰਦਾ ਤੇ ਆਖੀਦਾ ਇਹਨੂੰ ਖਾ ਲੈਣਾ ਵਾ, ਇਹ ਕੌਣ ਹੋਵੇ ਸਾਡੇ ਧੀ ਪੁੱਤ ਨੂੰ ਗੱਲ ਕਰਨ ਵਾਲਾ। ਤੇ ਤੂੰ ਇਹਦੇ ਨਾਲ ਐ ਰਹਿ ਮਜੇ ਨਾਲ, ਤੇ ਬਾਹਰੋਂ ਜੇ ਕੋਈ ਗੱਲ ਕਰਦਾ ਤੇ ਉਹਦੇ ਦੁਆਲੇ ਹੋਇਆ ਕਰ, ਠੀਕ ਆ?
ਠੀਕ ਹੈ ਭੂਆ ਜੀ।
ਸੰਦੀਪ ਜੇ ਸੋਚਿਆ ਜਾਵੇ ਨਾ, ਸੰਦੀਪ ਵੀ ਤੇ ਫਿਰ ਉਹਦੀ ਭੈਣ ਵਾ ਨਾ, ਪਰ ਸੰਦੀਪ ਭਾਵੇਂ ਚੰਗੀਆਂ ਗੱਲਾਂ ਕਰਦੀ, ਸੰਦੀਪ ਜਿਹੜੀ ਆਪਣੀ ਭੈਣ ਨੂੰ ਤਾਂ ਸਮਝਾਉਂਦੀ ਨੀ ਗੀ। ਆਪਣੀ ਭੈਣ ਨੂੰ ਸਮਝਾਵੇ ਹਾਂ ਵੀ ਤੂੰ ਉਧਰ ਜਾ ਕੇ ਕਿਉਂ ਏਦਾਂ ਕਰਦੀ।
ਭੂਆ ਜੀ, ਉਹ ਫੁੱਫੜ ਜੀ ਆ ਗਏ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਤੈਨੂੰ ਵੀ ਪਿਆਰ ਦੇ ਦਾਂ।
ਵੇਖ ਲਓ, ਪਿਆਰ ਦੇ ਨਾਲ ਪਿਆਰ ਦੇ ਦੋ, ਜੇ ਮਿਲਣਾ ਤੇ ਮਿਲ ਲਓ, ਮੈਨੂੰ ਵੀ ਕੋਈ ਗੱਲ ਨੀ।
ਭੂਆ ਨੂੰ ਬੜਾ ਖਪਾ ਕੇ ਭਾਲਿਆ ਨਾਲ ਵਿੱਚ।
ਆਹੋ, ਬਹਿ ਜਾਓ ਫੁੱਫੜ ਜੀ।
ਕੀ ਲੰਬੀਆਂ ਸਲਾਹਾਂ ਕਰਨ ਦੇ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਪਾਣੀ ਲੈ ਕੇ ਆਉਣੀ।
ਨਹੀਂ ਪੁੱਤ, ਬਹਿ ਜਾ, ਬਹਿ ਜਾ, ਮੈਂ ਪੀ ਕੇ ਆਇਆ ਪਾਣੀ ਤੇ, ਕੋਈ ਨਹੀਂ।
ਤੁਸੀਂ ਫੋਨ ਵੀ ਨੀ ਕੀਤਾ ਆਉਣ ਲੱਗਿਆ, ਤੁਸੀਂ ਫੋਨ ਵੀ ਨੀ ਕੀਤਾ ਵੀ ਮੈਂ ਆਉਣ ਲੱਗਾ।
ਹੈਂ? ਤੇ ਮੈਂ ਤਾਂ ਆਖਿਆ ਗਾੜੀ ਤਿਆਰ ਹੀ ਆ
ਚੱਲ
ਬਹਿ
ਉਹਦੇ।
ਤੂੰ ਬਹਿ ਜਾ, ਮੈਂ ਪਾਣੀ ਲੈ ਆਨੀ ਆ।
ਚੱਲ ਬਹਿ ਜਾ ਪੁੱਤ, ਬਹਿ ਜਾ।
ਬਹਿ ਜਾ, ਕੋਈ ਨੀ, ਤਿਆਰ ਹੀ ਆ।
ਕੋਈ ਨਹੀਂ, ਉੱਡ ਲਾ ਉੱਡ ਲਾ ਜਿੰਨਾ ਕੁ ਤੂੰ ਉੱਡਣਾ ਹਵਾ 'ਚ, ਤੇਰੇ ਪਰ ਛੇਤੀ ਕੱਟੇ ਜਾਣੇ ਆ। ਤੂੰ ਕਰਦੀ ਆ ਮੇਰੀਆਂ ਰੀਸਾਂ, ਮੇਰੀਆਂ ਰੀਸਾਂ ਤੇ ਨਹੀਂ ਤੇਰੇ ਕੋਲ ਹੋਣੀਆਂ।
ਨਹੀਂ, ਮੈਂ ਫੋਨ ਤੈਨੂੰ ਕੀ ਕਰਨਾ ਵਾ? ਤੂੰ ਪਹਿਰਾ ਪਾ ਕੇ ਬੈਠੀ ਆ, ਆਪਾਂ ਚੱਲੀਏ ਕਿ ਮੈਂ ਲੈਣ ਆਇਆ ਹੁਣ ਤੈਨੂੰ?
ਲੈ ਫੁੱਫੜ ਜੀ, ਤੁਸੀਂ ਤੇ ਬਸ ਆਉਂਦੇ ਹੀ ਜਾਣ ਦੀ ਕਰਨ ਲੱਗ ਪੈਂਦੇ ਜੇ।
ਚਲੋ ਚਲੋ ਹੀ ਲਾ ਦਿੰਦੇ ਆਉਂਦਿਆਂ ਹੀ।
ਨਹੀਂ ਪੁੱਤ,
ਆਉਂਦਿਆਂ ਕੀ ਕਰਨ, ਜਦੋਂ ਆਉਂਦਿਆਂ ਕਹਿਣਾ ਚੱਲੀਏ, ਮੈਨੂੰ ਬਾਹਰੇ ਖਲਾਇਆ ਜਾ ਕਰੋ, ਮੈਂ ਨਹਿਰ ਤੇ ਲੀੜੇ ਲੈ ਕੇ ਆਪਣਾ ਸੂਟ ਲੈ ਕੇ ਆ ਲਿਫਾਫਾ ਆ ਜਾਇਆ ਕਰੂੰਗੀ।
ਹਾਏ ਹਾਏ, ਮੈਂ ਤੈਨੂੰ ਚਾਅ ਨਾਲ ਲੈਣ ਆਇਆ ਮੈਂ, ਤੂੰ ਮੈਂ ਉਹ ਗੱਲ
ਹੁਣ ਭੋਏ ਤੇ ਹੁਣ ਫੇਰ ਲੜ ਪੈਣ ਲੱਗੇ ਜੇ।
ਨਹੀਂ ਤੇ ਕਹਿੰਦਾ ਚੱਲੀਏ ਚੱਲੀਏ, ਆਉਂਦਿਆਂ ਹੀ ਦੱਸ।
ਨਹੀਂ ਫੇਰ ਲੜ ਪੈਣ ਲੱਗੇ, ਇਹਦਾ ਕੀ ਮਤਲਬ? ਅੱਗੇ ਵੀ ਅਸੀਂ ਲੜੇ ਸੀ।
ਅੱਗੇ ਹੀ ਫੁੱਫੜ ਜੀ ਬਾਹਰ ਪਤਾ ਨਹੀਂ ਕੀ ਹੋ ਗਿਆ ਈ।
ਕਿੱਥੇ ਕਿੱਥੇ?
ਚੱਲ ਦੱਸ ਲਾ ਹੁਣ ਕਿ ਦੱਸਣ ਲੱਗੀ, ਦੱਸ ਲਾ, ਕੋਈ ਗੱਲ ਨਹੀਂ ਪੁੱਤ।
ਨਹੀਂ, ਫਿਰ ਹੁਣ ਤੁਸੀਂ ਦੱਸ ਲਓ ਫੇਰ ਫੁੱਫੜ ਜੀ ਐਵੇਂ ਹੀ ਨਿੱਕੀ ਨਿੱਕੀ ਗੱਲ ਦਾ ਵਲ ਪੈ ਜਾਂਦਾ। ਮੈਨੂੰ ਤੇ ਹੁਣ ਓਦਾਂ ਹੀ ਡਰ ਲੱਗਣ ਡਿਆ ਪਿਆ ਵੀ ਕਿਹੜੀ ਗੱਲ ਕਰਨੀ ਕਿਹੜੀ।
ਨਹੀਂ, ਤੇਰੇ ਨਾਲ ਲੜਿਆ ਵਾ ਕੋਈ?
ਮੈਂ ਨਹੀਂ ਪੁੱਤ ਤੇਰੇ ਨਾਲ ਲੜਦੀ, ਨਾ ਮੈਂ ਤੇਰੀ ਗੱਲ ਦਾ ਗੁੱਸਾ ਹੀ ਕਰਦੀ ਆ। ਮੈਂ ਤਾਂ ਰਾਣੀ ਨੂੰ ਵੀ ਸਮਝਾਉਣੀ ਆ। ਆਹ ਜਿਹੜੀ ਅਮਰਜੀਤ ਹੀ ਉਧਰੋਂ ਵੱਖੀ ਤੋਂ ਹੀ ਆ ਜਾਂਦੀ ਆ, ਆਂਦੇ ਹੁੰਦੇ ਪੇਕੇ ਨਾਲ ਸਹੁਰੇ ਤੇ ਡੁੱਬ ਮਰੀ ਮਲਿਓਰੇ, ਆਪਣੇ ਘਰ ਇਹਦੀ ਕਿਤੇ ਘੜੀ ਨਹੀਂ ਲੰਘਦੀ ਤੇ ਇੱਧਰ ਆਣ ਆਣ ਕੇ ਲੜਾਈਆਂ ਪਾਉਂਦੀ।
ਹਾਂ, ਉਹ ਆਹ ਜਿਹੜੀ ਗਿੱਠ ਜੀ ਆ, ਉਹ ਕੀ ਆਂਦੀ?
ਆਹੋ, ਬਹੁਤ ਅੱਤ ਕਰਾਉਂਦੀ ਆ।
ਉਹਨੇ ਕੀ ਆਖਣਾ, ਨਿਆਣੀ ਤੇ ਹੈਗੀ ਆ ਉਹ।
ਉਦੋਂ ਸਾਡਾ ਰਾਹ ਰੋਕਦੀ, ਆਉਂਦੇ ਨਹੀਂ ਤੁਸੀਂ।
ਆਹੋ,
ਅੱਜ ਮੈਨੂੰ ਕਹਿੰਦੀ ਆ ਵੀ ਜਿੰਨਾ ਮਰਜ਼ੀ ਤੂੰ ਭੂਆ ਬੋਲਣਾ ਬੋਲੀ ਜਾ। ਮੈਨੂੰ ਤੇ ਇੰਨਾ ਬੋਲੀ ਕਿਤੇ ਗਾੜੀ ਇੰਜ ਇੰਜ ਕਰ ਕਰਕੇ ਹੱਥ ਮਾਰ ਮਾਰ ਕੇ ਬਹੁਤ ਬੋਲੀ ਆ।
ਅੱਛਾ,
ਤੇ ਇਹਨੂੰ ਇਹਦੇ ਨਾਲ ਕਿਤੇ ਕਰਦੀ ਸੀ ਗੱਲਾਂ
ਚੱਲ ਉਹਦਾ ਗੁੱਸਾ ਨਹੀਂ ਕਰਨਾ ਤੂੰ। ਅੱਛਾ,
ਫੁੱਫੜ ਜੀ, ਗੱਲ ਤੇ ਇਹਨੇ ਬਸ ਓਦਾਂ ਹੀ ਮਾੜੀ ਜਿਹੀ ਕੀਤੀ, ਪਰ ਗੱਲ ਬੜੀ ਛੇਤੀ ਵੱਧ ਗਈ।
ਤੇ ਰਾਣੀ ਨੇ ਸੁਣ ਲਿਆ। ਹੁਣ
ਤੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਦੱਸ, ਹੁਣ ਦੋ ਘਰ ਵਾ ਇੱਥੇ ਲਾਗੇ, ਇੱਕ ਦੂਜੇ ਨੂੰ ਚਲੋ ਵੇਖਣਾ ਵੀ ਆ, ਮਿਲਣਾ ਵੀ ਆ, ਗੱਲਾਂ ਬਾਤਾਂ ਇੱਕ ਦੂਜੇ ਨਹੀਂ ਕਰਨੀ ਹੁੰਦੀਆਂ।
ਪਰ ਮੇਰੀ ਗੱਲ ਸੁਣੋ, ਮੈਂ ਤੇ ਨਾ ਸੱਚੀ ਗੱਲ ਕਰੂੰਗੀ ਹੁਣ, ਮੈਨੂੰ ਨਹੀਂ ਪਤਾ, ਮੈਨੂੰ ਤੇ ਰਾਣੀ ਨੇ ਇਹ ਗੱਲ ਦੱਸੀ ਵੀ ਚੁਗਲੀਆਂ ਕਰਨ ਡਈਆਂ। ਹੁਣ ਮੈਨੂੰ ਨਹੀਂ ਮਨਪ੍ਰੀਤ ਪਤਾ ਵੀ ਸੱਚ ਵਾ ਕਿ ਝੂਠ ਵਾ। ਉਹ ਮੇਰੀ ਭਤੀ ਆ ਰਾਣੀ ਤੇ ਤੂੰ ਮੇਰੀ ਭਤੀਓ ਨੋ ਆ, ਮੇਰੇ ਵਾਸਤੇ ਤੁਸੀਂ ਦੋਵੇਂ ਇੱਕੋ ਜੀਆਂ।
ਉਹ ਚੱਲ ਸ਼ਾਇਦ ਛੱਡ ਖਹਿੜਾ ਤੂੰ।
ਮੈਂ ਤੇਰੀ ਗੱਲ ਦਾ ਵੀ ਅਸਰ ਕਰਦੀ ਤੇ ਮੈਂ ਰਾਣੀ ਦੀ ਗੱਲ ਦਾ ਵੀ ਅਸਰ ਕੀਤਾ ਵੀ ਵਾਕਿਆ ਸੱਚੀ ਸਾਡੀ ਨੂੰਹ ਨੂੰ ਸਿਖਾਲਣ ਡਈ ਹੋਊਗੀ ਅਮਰਜੀਤ ਸਾਡੇ ਘਰ ਪਾਟਕ ਪਾਉਣ ਦਾ ਕਰਕੇ।
ਹਾਂਜੀ।
ਤੇ ਨਹੀਂ, ਉਹ ਨਿਆਣੀ ਆ ਨਹੁੰ ਸਾਡੀ, ਨਹੁੰ ਦੇ ਵਧੀਆ ਵਾ, ਉਹਨੂੰ ਤੈਨੂੰ ਸਿਖਾਲਦੀ ਆ ਉਹ ਜਿਹੜੀ ਗੱਲ ਕਹਿਣ ਦੀ, ਸਿਖਾਲਦਾ ਤੈਨੂੰ ਕੋਈ?
ਨਹੀਂ, ਨੂੰਹ ਸਾਡੀ ਤੇ ਬੜੀ ਸਿਆਣੀ ਆ, ਮੈਂ ਤੇ ਇਹੋ ਗੱਲ ਕਿਹਾ ਵੀ ਸਾਡੇ ਤੇ ਘਰ ਦਾ
ਨਹੀਂ ਨਹੀਂ ਨਾ।
ਲੈ
ਸ਼ਿੰਗਾਰ ਆ, ਮੈਂ ਤੇ ਕੋਈ ਗੱਲ ਨਹੀਂ ਕਰਦੀ ਮਨਪ੍ਰੀਤ ਨੂੰ, ਪਰ ਓਦਾਂ ਮੈਂ ਗੱਲ ਕਰਦੀ ਵੀ ਅਮਰਜੀਤ ਦੀ ਗੱਲ ਕਰੋ ਤੁਸੀਂ।
ਉਹ ਚੱਲ ਅੱਛਾ, ਕੋਈ ਗੱਲ ਨਹੀਂ ਗੀ, ਉਹਨਾਂ ਰਲ ਮਿਲ ਕੇ ਰਹਿਣ ਦੇ ਇਹਨਾਂ ਨੂੰ ਤੂੰ, ਉਹ ਨਹੀਂ ਆਂਦੇ ਉਹ।
ਪਰ ਅਜੇ ਨਹੀਂ ਮੈਂ ਜਾਣਾ, ਅਜੇ ਤਾਂ ਇੱਥੇ ਇੰਨਾ ਰੌਲਾ ਰੱਪਾ ਪੈਣ ਡਿਆ, ਉਧਰੋਂ ਮਨਜੋਤ ਆ ਗਿਆ, ਆਂਦਾ ਭੂਆ ਪੁੱਛ ਲੈ ਇਹਨਾਂ ਨੂੰ ਕੀ ਹੋਣ ਡਿਆ। ਅਜੇ ਕੀਤਾ ਕੀ ਬਣਨਾ ਤੇ ਕੀ ਨਹੀਂ ਬਣਨਾ। ਰਮਾਨ ਨਾਲ ਬਹਿ ਜਾਓ ਤੁਸੀਂ ਵੀ ਚੁੱਪ ਕਰਕੇ, ਗੰਨਾ ਸੁੱਟਿਆ ਗਿਆ, ਵਿਹਲੇ ਆ,
ਨਹੀਂ ਨਹੀਂ, ਤੇ ਕੀ ਬਣਾਉਣਾ ਤੂੰ ਹੋਰ, ਕੀ ਚਾਹੁੰਦੀ ਹੁਣ?
ਕੁਛ ਨਹੀਂ ਬਣਾਉਣਾ ਅਜੇ, ਰਹਿਣਾ 2 ਦਿਨ। ਅਸੀਂ ਠੇਕਾ ਲਿਆ ਡੰਗਰਾਂ ਦਾ, ਆਪੇ ਨਿਆਣੇ ਕਰਦੇ ਰਹਿਣਗੇ।
ਲੈ
ਤੁਸੀਂ ਵੀ ਕਿਤੇ ਪ੍ਰਾਹੁਣੇ ਬਣ ਕੇ ਬਹਿ ਜਾਇਆ ਕਰੋ ਇੱਥੇ, ਕਿਤੇ 2 ਦਿਨ ਰਹਿ ਲਓ ਤੁਸੀਂ ਵੀ, ਸਿਆਲ ਵਾ, ਚੰਗੇ ਚੋਖੇ ਖਾਓ ਤੁਸੀਂ ਵੀ।
ਨਾ ਨਿੱਕੀ ਹੁੰਦੀ ਇੱਥੇ ਹੀ ਪਲੀ ਆ, ਜਵਾਨ ਹੋਈ ਆ, ਹੁਣ ਤੂੰ ਫੇਰ ਪਹਿਰਾ ਪਾ ਕੇ ਬਹਿ ਗਈ ਆ।
ਤੁਸੀਂ ਤੇ ਫਿਰ ਜਾ ਤੂੰ ਪੁੱਤ ਵੇਖ।
ਆਹ ਕੌਣ ਆ ਗਿਆ ਆ? ਮੈਨੂੰ ਲੱਗਦਾ ਫੁੱਫੜ ਜੀ ਹੁਣੀ ਫੇਰ ਆ ਗਏ ਆ। ਹਾਏ, ਮੈਨੂੰ ਤਾਂ ਭੁੱਖ ਇੰਨੀ ਲੱਗੀ ਪਈ ਆ। ਮੈਨੂੰ ਤਾਂ ਇਹ ਸੀਗਾ ਕਿ ਕਿਸੇ ਤੋਂ ਮੈਂ ਲੈ ਕੇ ਖਾ ਲਾਂ ਰੋਟੀ, ਤੇ ਹੁਣ ਮੈਨੂੰ ਇਹਨਾਂ ਦੀ ਵੀ ਪਕਾਉਣੀ ਪੈਣੀ ਆ। ਆ ਸੀਟ ਤੇ ਸਾਰੀ ਵੇਲਾ ਪਾਟੀ ਪਈ ਆ। ਫੁੱਫੜ ਜੀ ਹੁਣੀ ਇੰਨੇ ਕੰਜੂਸ ਆ ਨਾ, ਇਹਨਾਂ ਨੂੰ ਇਹ ਹੁੰਦਾ ਵੀ ਕੋਈ ਵੀ ਚੀਜ਼ ਕੋਈ ਹੋਰ ਹੀ ਲਿਆ ਦੇਵੇ, ਖੁਦ ਨਾ ਖਰੀਦਣੀ ਪਵੇ। ਇੰਨੇ ਲਾਲਚੀ ਆ ਨਾ ਕਿਤੇ। ਹੁਣ ਮੈਨੂੰ ਜਾ ਕੇ ਤੇ ਇਹਨਾਂ ਦਾ ਵੀ ਕਰਨਾ ਪੈਣਾ। ਰਾਣੀ ਨੇ ਤੇ ਕੁਛ ਕੀਤਾ ਨਹੀਂ ਹੋਣਾ, ਤੇ ਉਹ ਮਨਪ੍ਰੀਤ ਦੇ ਉਦਾਂ ਦੁਆਲੇ ਰਹਿਣਾ ਉਹਨੇ। ਆਪੇ ਹੀ ਕਰਨਾ ਪੈਣਾ ਸਾਰਾ ਕੁਛ ਜਾ ਕੇ। ਪਹਿਲਾਂ ਇਹਨਾਂ ਦੀਆਂ ਪਕਾਉਂਗੀ, ਫੇਰ ਹੀ ਖਾਣ ਨੂੰ ਮਿਲਣੀ ਕਿਤੇ। ਵਕਤ ਪਾਇਆ ਵਾਧੇ ਦਾ।
ਮਨਜੋਤ, ਮਨਜੋਤ।
ਹਾਂਜੀ।
ਕਿੱਥੇ ਗਏ ਸੀ? ਮੈਂ ਕਿਹਾ ਅੰਦਰ ਫੁੱਫੜ ਜੀ ਆਏ ਆ ਤੇ ਮਿਲ ਲੈਣਾ ਸੀ ਉਹਨਾਂ ਨੂੰ।
ਸੱਚੀ ਆਏ ਆ?
ਆਹੋ, ਚਾਹ ਪੀਣ ਦੇ।
ਕਦੋਂ ਦੇ ਆਏ?
ਸੱਚੀ ਆਏ ਦਾ ਕੀ ਮਤਲਬ ਆ? ਆਏ ਆ ਤੇ ਮੈਂ ਕਿਹਾ ਵਾ।
ਆ ਫੁੱਫੜਾ ਬਾਹਰ ਹੀ ਆ ਗਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੂੰ ਕਿੱਧਰ ਗਿਆ ਸੀ?
ਮੈਂ ਇਦਾਂ ਹੀ ਬਾਹਰ ਹੀ ਕਿਤੇ।
ਅੱਛਾ ਅੱਛਾ।
ਹੋਰ ਸੁਣਾਓ, ਠੀਕ ਠਾਕ?
ਚਾਹ ਪੀ ਲਈ ਜੇ ਫੁੱਫੜ ਜੀ?
ਠੀਕ ਆ, ਵਧੀਆ। ਹੈ, ਪੀਲੀ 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 ਹੋ ਗਿਆ।
ਅੱਛਾ।
ਬਹਿਣਾ ਹੈ?
ਕੋਈ ਨਹੀਂ, ਮੈਂ ਇੱਥੇ ਹੀ ਆ, ਮੈਂ ਚੱਲਿਆ ਬਾਹਰ ਨੂੰ ਜਰਾ।
ਨਹੀਂ।
ਆ ਗਿਆ ਯਕੀਨ ਵੇਖ ਕੇ ਵੀ ਆਏ ਆ ਫੁੱਫੜ।
ਤੇ ਯਾਰ ਯਕੀਨ ਹੀ ਆ, ਤੂੰ ਗੁੱਸੇ ਮੇਰੇ ਨਾਲ?
ਗੁੱਸੇ ਕਾਹਤੋਂ ਹੋਣਾ? ਤੁਸੀਂ ਕਿਹਾ ਸੱਚੀ ਆਏ ਆ, ਮਤਲਬ ਉਹ ਗੱਲ ਦਾ ਤੇ ਤੁਸੀਂ ਮੰਨ ਲਿਆ ਵੀ ਝੂਠ ਮੰਨਣਾ ਹੀ ਮੰਨਣਾ ਵਾ, ਤੇ ਫੁੱਫੜ ਦਾ ਵੀ ਮੈਂ ਝੂਠ ਬੋਲ ਦੇਣਾ ਸੀ ਭਲਾ? ਮੈਨੂੰ ਕੀ ਮਿਲਣਾ ਸੀਗਾ?
ਯਾਰ ਘਰਾਂ 'ਚ ਗੱਲਾਂ ਤੇ ਹੁੰਦੀਆਂ ਰਹਿੰਦੀਆਂ, ਤੂੰ ਗੁੱਸਾ ਕਰਕੇ ਬੈਠੀ ਆ।
ਮਤਲਬ ਤੁਸੀਂ ਤਾਂ ਬਦਲ ਹੀ ਗਏ ਆ, ਜਿਹੜੀਆਂ ਤੁਹਾਡੀਆਂ ਗੱਲਾਂ ਪਹਿਲਾਂ ਸੀ ਨਾ, ਉਹ ਹੁਣ ਨਹੀਂ ਹੈਗੀਆਂ।
ਉਹ ਨਹੀਂ ਬਾਬਾ ਬਦਲਿਆ, ਗੁੱਸਾ ਨਹੀਂ ਕਰੀ ਜਾਂਦਾ। ਲੈ ਤੇਰੇ ਵਾਸਤੇ ਵੇਲਾ ਤਾਜ਼ਾ ਫੁੱਲ ਤੋੜਿਆ ਈ ਓ।
ਤੇ ਇਹ ਵਿਚਾਰਾ ਕਾਹਤੋਂ ਤੋੜਤਾ ਈ?
ਤੇਰੀ ਕੋਟੀ ਨਾਲ ਦਾ। ਖੁਸ਼ ਰਹੀਦਾ ਹੁੰਦਾ ਵਾ।
Thank you.
ਲੈ ਹੁਣ ਫੇਰ ਮੂੰਹ ਬਣਾਉਣ ਡਈ।
ਕਿੰਨਾ ਸੋਹਣਾ ਫੁੱਲ ਐਵੇਂ ਹੀ ਤੋੜ ਕੇ ਰੱਖਤਾ ਈ। ਕਿੰਨਾ ਵੱਡਾ ਹੋਣਾ ਸੀ ਇਹਨੇ।
ਤੇਰੇ ਤੋਂ ਚੰਗਾ ਵਾ?
ਨਾ ਨਾ, ਚੰਗਾ ਕਾਹਤੋਂ।
ਤੇਰੇ ਵਾਸਤੇ ਤੇ ਮੈਂ ਲੱਖਾਂ ਫੁੱਲ ਲਿਆਉਂਗਾ।
ਦੇਖਾਂ ਕਿੱਥੇ ਆ, ਚਾਹ ਪਿਆ ਕੇ ਫੁੱਫੜ ਜੀ ਨੂੰ ਤੇ ਬਾਹਰ ਨਿਕਲ ਗਈ ਉਹ। ਵੇਖ ਲੈ, ਆਪਣੇ ਆਪ ਕੋਈ ਕੰਮ ਨਹੀਂ ਇਹਨੂੰ ਆਂਦਾ। ਚਾਹ ਪਿਆਈ ਉਹ ਘੁੱਟ ਤੇ ਬਾਹਰ ਨਿਕਲ ਗਈ ਉਹ। ਭਲਾ ਬੰਦਾ ਵੀ ਰੋਟੀ ਪਕਾ ਲੈਂਦਾ ਆ, ਜਿੰਨਾ ਚਿਰ ਕਿਹਾ ਨਹੀਂ ਨਾ ਇਹਨੂੰ ਕੋਈ ਕੰਮ ਹੀ ਨਹੀਂ ਕਰਨਾ। ਤੇ ਮੈਂ ਸਕੀਮਾਂ ਲਾਉਣ ਡਈ ਆ ਇਹਨੂੰ ਘਰੋਂ ਬਾਹਰ ਕੱਢਣ ਦੀਆਂ, ਤੇ ਉਹ ਫੁੱਲ ਦੇ ਦੇ ਕੇ ਇਹਨੂੰ ਮਨਾਉਣ ਡਿਆ ਈ ਓ। ਫੁੱਲ ਵੀ ਤੋੜ ਗਵਾਇਆ ਈ ਓ, ਐਡਾ ਸੋਹਣਾ ਫੁੱਲ ਖਿੜਿਆ ਸੀ ਤੇ ਫੁੱਲ ਵੀ ਤੋੜ ਗਵਾਇਆ ਈ ਉਹਨੇ।
ਮੈਂ ਰੋਟੀ ਖਾ ਹੀ ਲਵਾਂ ਪਹਿਲਾਂ, ਪਰ ਰੋਟੀ ਵੀ ਮੈਂ ਕੀ ਖਾਣੀ ਆ, ਰੋਟੀ ਤਾਂ ਬਣਾਉਣੀ ਪੈਣੀ। ਸਾਰਾ ਖਲਾਰਾ ਵੀ ਰਸੋਈ 'ਚ ਉਦਾਂ ਹੀ ਪਿਆ ਆ। ਜਾਂ ਇਦਾਂ ਕਰਦੀ ਆ, ਚੌਲ ਬਣਾ ਲੈਂਦੀ ਆ, ਦਹੀਂ ਦੇ ਨਾਲ ਖਾ ਲੂੰਗੀ। ਪਰ ਪਹਿਲਾਂ ਮੈਂ ਨਾ ਉਧਰੋਂ ਵਾਈ ਸਹੀ ਲੈ ਆਵਾਂ ਵੀ ਭੂਆ ਫੁੱਫੜ ਦੀ ਰੋਟੀ ਉਹਨੇ ਬਣਾਈ ਆ ਕਿ ਨਹੀਂ। ਪਰ ਮੈਨੂੰ ਲੱਗਦਾ ਤਾਂ ਨਹੀਂ ਰਾਣੀ ਨੇ ਬਣਾਉਣ ਦੇਣੀ ਆ, ਕੀ ਪਤਾ ਆਪ ਹੀ ਬਣਾਉਣੀ ਪਵੇ। ਜਾ ਕੇ ਤੇ ਦੇਖਦੀ ਆ ਪਹਿਲਾਂ ਮੈਂ।
ਨਹੀਂ, ਕਿੰਨੇ ਸੋਹਣੇ ਲੱਗਣ ਡਏ ਆ ਦੋਵੇਂ ਜਾਣੇ। ਓਦਾਂ ਇੱਕ ਗੱਲ ਤੇ ਹੈਗੀ ਆ, ਮੈਂ ਇਸ ਗੱਲੋਂ ਸੌਖੀ ਆ ਕਿ ਮੰਨਾ ਨਾ ਮਨਪ੍ਰੀਤ ਨੂੰ ਪਿਆਰ ਤੇ ਬਥੇਰਾ ਕਰਦਾ। ਚੱਲ ਇਹ ਤੇ ਹੈਗਾ ਖੁਸ਼ ਤੇ ਹੈਗੀ ਆ ਉਹਦੇ ਨਾਲ,
ਇਹ ਵੀ ਮਨਾਉਣ ਡਿਆ ਉਹਨੂੰ, ਕਿਤੇ ਰੁੱਸੀ ਆ ਤੇ ਰੁੱਸੀ ਰਹੇ। ਮੈਂ ਤੇ ਕਹਿੰਦੀ ਆ ਕਿਤੇ ਰੁੱਸੀ ਰਵੇ ਤੇ ਜਾਏ ਇੱਥੋਂ, ਇਹਨੂੰ ਮਨਾਉਂਦਾ ਫਿਰਦਾ ਈ ਉਹ।
ਪਰ ਉਹ ਵੇਖਾਂ ਵਿੱਚ ਸਗਾਤ ਖੜੀ, ਉਹ ਖਰੇ ਕੀ ਵੇਖਣ ਡਈ ਆ। ਇਹ ਤਾਂ ਏਡੀ ਚਵਲ ਆ ਨਾ ਕਿਤੇ, ਇਹ ਨਹੀਂ ਉਹਨਾਂ ਨੂੰ ਖੁਸ਼ ਰਹਿਣ ਦਿੰਦੀ। ਮੈਂ ਤਾਂ ਉਦਾਂ ਬੜੀ ਖੁਸ਼ ਸੀ ਕਿ ਚੱਲ ਮਨਪ੍ਰੀਤ ਤੇ ਮੰਨੇ ਦੀ ਵਾਹਵਾ ਬਣਦੀ ਆ, ਪਰ ਮੈਨੂੰ ਲੱਗਦਾ ਨਹੀਂ ਇਹਨੇ ਬਣਨ ਦੇਣੀ ਆ। ਜੇ ਤੇ ਮੈਂ ਉੱਧਰ ਚਲ ਜਾਂਦੀ ਆ ਤਾਂ ਸਿਆਪਾ ਪਾ ਲੈਂਦੀ ਆ।
ਮਨਜੋਤ, ਕਿੰਨੇ ਸੋਹਣਾ ਬਣਾਇਆ ਨਾ ਇਹਨੂੰ ਰੱਬ ਨੇ।
ਤੇ ਹੋਰ ਇਹ ਕੁਦਰਤ ਦੇ ਰੰਗ ਵਾ ਤੇ।
ਰੱਬ ਦਾ ਲੈ ਵੀ ਅੰਤ ਨਹੀਂ ਪਾਇਆ ਜਾਂਦਾ ਹਨਾ, ਕਿੰਨੀਆਂ ਚੀਜ਼ਾਂ ਉਹਨੇ ਬਣਾਈਆਂ ਵਾ।
ਅਲੱਗ ਅਲੱਗ ਚੀਜ਼ਾਂ ਬਣਾਈਆਂ, ਹਰ ਚੀਜ਼ ਅੱਗੇ ਨਾਲ ਰਲਦੀ ਨਹੀਂ, ਵੇਖ ਲਾ।
ਤੇ ਹੋਰ ਕਿੰਨੇ ਕੁ ਰੰਗ ਫੁੱਲਾਂ 'ਚ ਹੀ ਭਰਤੇ ਕੁਦਰਤ ਦਾ ਕੋਈ।
ਕਿੰਨੇ ਤਰ੍ਹਾਂ ਦੇ ਫੁੱਲ ਬਣਾਏ ਆ, ਹਰ ਚੀਜ਼ ਵੱਖਰੀ ਵੱਖਰੀ ਬਣਾਈ ਆ।
ਹਾਂ, ਸਹੀ ਗੱਲ ਆ, ਜੇ ਸੋਚਣ ਬੈਠੋ ਨਾ।
ਇਹ ਤੇ ਫੁੱਲ ਆ ਤੇ ਬੰਦੇ ਕਿੰਨੇ ਬਣਾਏ ਵੇ ਆ, ਬੰਦੇ ਦੀ ਸ਼ਕਲ ਆਪੇ ਨਹੀਂ ਮਿਲਦੀ।
ਨਾ
ਚੱਲ ਖੁਸ਼ ਰਿਹਾ ਕਰ, ਹੁਣ ਸੜਿਆ ਨਾ ਕਰ।
ਨਵਾਰ ਜ਼ਰੂਰ। ਆਪੇ ਹੀ ਸਾੜਿਆ ਸੀਗਾ, ਹੋਰ ਮੈਂ ਅੰਦਰ ਬੈਠੀ ਤੇ ਨਹੀਂ ਸੜਨ ਡਈ ਸੀਗੀ। ਮੈਨੂੰ ਪਤਾ ਕਿੰਨਾ ਗੁੱਸਾ ਚੜ੍ਹਨ ਡਿਆ ਸੀ, ਮੈਂ ਅੰਦਰ ਵੀ ਬੈਠੀ ਮੈਨੂੰ ਬੜਾ ਹੀ ਗੁੱਸਾ ਆਉਣ ਡਿਆ ਸੀਗਾ। ਹੋਣ ਡਿਆ ਸੀ ਕਿਤੇ ਮੰਮੀ ਨੀ ਇੱਥੇ ਹੁੰਦੇ ਨਾ, ਮੈਂ ਚੱਲ ਜਾਣਾ ਸੀ ਅੱਜ, ਫਿਰ ਮੈਂ ਵੀ ਉਹੀ ਧਮਕੀ ਦੇਣੀ ਚੱਲੀ ਮੈਂ ਪੇਕਿਆਂ ਨੂੰ।
ਆਹ ਚੱਲ ਜਾ ਚੱਲ ਜਾ, ਚੱਲ ਠੀਕ ਆ, ਖੁਸ਼ ਰਿਹਾ ਕਰ।
ਹੋਰ ਕੀ ਆ, ਹੁਣ
ਚੱਲੀਏ ਅੰਦਰ?
ਅੰਦਰ ਵੀ ਚੱਲ ਜਾਂਦੇ ਆ।
ਹਾਂ,
ਹੁਣ ਤੇ ਮੇਰਾ ਨੀ ਜੀ ਕਰਦਾ ਹਜੇ ਅੰਦਰ ਜਾਣ ਨੂੰ।
ਇੱਥੇ ਬਹਿ ਨੇ।
ਫਿਰ ਮੈਂ ਭੂਆ ਜੀ ਇਹ ਨਾ ਸੋਚੇ ਵੀ ਜਾਂ ਚਲੋ ਕੋਈ ਨੀ, ਹੁਣ ਫੁੱਫੜ ਤੇ ਬਾਹਰ ਹੀ ਆ, ਤੇ ਤੁਸੀਂ ਬਹਿ ਖਲੋ ਜਾਓ ਤੇ ਮੈਂ ਫਿਰ ਜਾ ਕੇ ਤੇ ਵੇਖਦੀ ਆ ਕੰਮ ਕਾਰ।
ਹਾਂ ਚੱਲ ਠੀਕ ਆ, ਮੈਂ ਇੱਥੇ ਬਹਿਣਾ 10 ਮਿੰਟ।
ਹਾਂ ਠੀਕ ਜੀ।
ਮਨਪ੍ਰੀਤ,
ਹਾਂਜੀ ਦੀਦੀ।
ਬੜੇ ਫੁੱਲ ਮਿਲਣ ਡਏ ਸੀ ਅੱਜ,
ਆਹੋ, ਮਨਜੋਤ ਨੇ ਤੋੜ ਕੇ ਫੁੱਲ ਦੇ ਦਿੱਤਾ ਮੈਨੂੰ।
ਸੋਹਣਾ ਲੱਗਣ ਡਿਆ ਸੀ।
ਹਾਂ, ਮੈਂ ਤੇ ਕਿਹਾ, ਮੈਂ ਕਿਹਾ ਐਵੇਂ ਹੀ ਤੋੜਿਆ ਜੇ।
ਮੈਂ ਆਖਿਆ ਕਿੱਥੇ ਚਲ ਗਿਆ ਤੁਹਾਡਾ ਫੁੱਫੜ?
ਫੁੱਫੜ ਜੀ ਤੇ ਬਾਹਰ ਨਿਕਲੇ ਜੇ।
ਅੱਛਾ, ਆ ਜਾਓ ਇੱਥੇ।
ਹਾਂਜੀ।
ਆ ਕੀ ਫੜਿਆ ਵਾ ਸੂਟ ਨਾਲ ਦਾ?
ਫੁੱਲ ਵਾ ਭੂਆ ਜੀ, ਸੂਟ ਨਾਲ ਦਾ ਵਾ ਵਾਕਿਆ ਹੀ।
ਆਹੋ, ਕੋਟੀ ਨਾਲ ਰਲਣ ਡਿਆ, ਸੂਟ ਨਾਲ ਫੁੱਲਾਂ ਨਾਲ ਰਲਣ ਡਿਆ ਵਾ। ਇਹ ਕਿੱਡਾ ਸੋਹਣਾ ਫੁੱਲ ਕਿੱਥੋਂ ਲਿਆ ਪੁੱਤ?
ਇਹ ਭੂਆ ਜੀ ਮਨਜੋਤ ਨੇ ਦਿੱਤਾ ਜੇ।
ਲੈ ਆਹ ਤੇ ਬੜਾ ਹੀ ਵਧੀਆ ਕੰਮ ਕੀਤਾ।
ਹੋਰ ਭੂਆ ਜੀ, ਰੋਟੀ ਪਾਣੀ ਖਾਧਾ?
ਤੇ ਨਾ ਸਾਡੇ ਵੈਰੇ ਪਿਆਰੇ ਕਿੱਥੇ ਫੁੱਲ ਏਦਾਂ ਦੇ ਕਿਤੇ ਫੜਾਉਂਦੇ, ਸਾਡੇ ਵਰਗਿਆਂ ਨੂੰ ਤੇ ਵੇਖ ਵੇਖ ਕੇ ਰੀਝਾਂ ਹੀ ਆਉਂਦੀਆਂ ਹੀ ਹੁਣ।
ਚਲੋ ਭੂਆ ਜੀ ਤੁਸੀਂ ਫੜ ਲਓ,
ਚੱਲ ਨਹੀਂ ਪੁੱਤ, ਸਮੇਂ ਦੇ ਹਿਸਾਬ ਨਾਲ ਤੁਹਾਨੂੰ ਹੀ ਸੋਹਣਾ ਲੱਗਦਾ ਸਾਰਾ ਕੁਛ ਹੈ।
ਕਿ ਜਾਂ ਫਿਰ ਏਦਾਂ ਕਰਾਂ ਫੁੱਫੜ ਜੀ ਨੂੰ ਕਹਿ ਦੂੰਗੀ ਵੀ ਫੁੱਫੜ ਜੀ ਫੁੱਲ ਦਿਓ ਭੂਆ ਨੂੰ ਅੱਜ।
ਚੱਲ ਏਦਾਂ ਕਹਿ ਦੀ ਤੇ ਉਹ ਗੱਲ ਵੱਖਰੀ, ਉਧਰ ਫਿਰ ਮੈਂ ਫੜ ਲੂੰਗੀ, ਪਰ ਆਹ ਹੁਣ ਤੈਨੂੰ ਮਨਜੋਤ ਨੇ ਦਿੱਤਾ ਹੈ ਤੇ ਹੁਣ ਤੂੰ ਹੀ ਫੜ ਕੇ ਰੱਖ, ਇਹਦੀ ਸੁਗੰਧੀ ਲੈ, ਰੋਟੀ ਪਾਣੀ ਖਾਓ, ਲਾਗੇ ਰੱਖੋ, ਜਿੱਦਾਂ ਮਰਜ਼ੀ ਕਰੋ।
ਹਾਂ ਹਾਂ
ਹੈਂ
ਭੂਆ ਜੀ, ਤੁਸੀਂ ਜਵਾਬ ਨਹੀਂ ਦਿੱਤਾ ਮੇਰੀ ਗੱਲ ਦਾ।
ਹਾਂ ਪਿੰਦਰ, ਜਵਾਬ ਮੈਂ ਕੀ ਦੇਣਾ ਸੀ ਪੁੱਤ?
ਹਾਂ।
ਅਸੀਂ ਵੀ ਏਡੇ ਵਾਧੂ ਘਾਟੂ ਥੋੜੀ ਆ।
ਤੇ ਜੇ ਰੋਟੀ ਪੁੱਛਣੀ ਸੀ ਨਾ, ਰੋਟੀ ਪੁੱਛਣੀ ਸੀ ਤੇ ਪਹਿਲਾਂ ਕਹਿਣਾ ਸੀ, ਭੂਆ ਜੀ ਮੈਂ ਰੋਟੀ ਪਕਾਵਾਂ ਤੁਹਾਡੀ? ਭੂਆ ਜੀ ਵਾਧੂ ਨਹੀਂ ਹੈਗੀ, ਜੇ ਅਸੀਂ ਰਾਤੀ ਖਵਾਈ ਤੇ ਹੁਣ ਵੀ ਖਵਾ ਸਕਦੇ ਆ।
ਲੈ ਤੂੰ ਤਾਂ ਰਾਣੀ ਮੇਰੇ ਐਵੇਂ ਹੀ ਗਲ ਪੈ ਜਾਂਦੀ ਆ। ਮੈਂ ਤੇਰੇ ਨਾਲ ਕੋਈ ਗੱਲ ਕੀਤੀ ਆ ਕੇ? ਮੈਂ ਭੂਆ ਨੂੰ ਹੀ ਪੁੱਛਿਆ ਨਾ।
ਤੇ ਭੂਆ ਨੂੰ ਕੀਤੀ ਆ ਤੇ ਭੂਆ ਵੀ ਸਾਂਝੀ ਸੀ। ਜੇ ਰੋਟੀ ਖਵਾਣੀ ਸੀ ਤੇ ਪਹਿਲਾਂ ਕਹਿੰਦੇ ਕਿ ਭੂਆ ਜੀ ਮੈਂ ਰੋਟੀ ਪਕਾਨੀ ਆ ਤੇ ਮੇਰੇ ਵੱਲ ਹੈ।
ਤੇ ਮੈਨੂੰ ਨਹੀਂ, ਮੇਰੀ ਗੱਲ ਸੁਣ, ਮੈਂ ਤਾਂ ਸਵਖਤੇ ਵੀ ਚਲੇ ਗਈ ਆ।
ਤੈਨੂੰ ਬਸ ਕੰਮ ਹੀ ਇਹੀ ਆ, ਕੋਈ ਪ੍ਰਾਹੁਣਾ ਆ ਜਾਏ ਤੇ ਮੈਂ ਤੇ ਸਵਖਤੇ ਹੀ ਚੱਲ ਜਾਂਦੀ ਆ।
ਭੂਆ ਜੀ ਕੰਮ ਵੀ ਤੇ ਕਰਨੇ ਹੀ ਪੈਂਦੇ ਆ, ਦੱਸੋ ਹੁਣ।
ਕਰਨਾ ਤੇ ਹੈਗਾ ਪਿੰਦਰ, ਓਦਾਂ ਮੈਂ ਇੱਥੋਂ ਵਾਹਵਾ ਹਮੇਂਦਾ ਵੇ ਜੇ ਨਾ ਗਈ, ਮੈਂ ਨੀ ਅੱਜ ਪਿੰਦਰ ਲਾਗੇ ਰਹਿਣਾ ਵਾ ਵੀ ਚੱਲ ਵੰਡ ਵਰਤ ਕੇ ਰਿਹਾ ਕਰਾਂਗੇ, ਨਿਆਣੇ ਆਖਣਗੇ ਸਾਡੀ ਵੱਲ ਆਉਂਦੀ ਨੀ ਗੀ। ਪਰ ਓਦਾਂ ਤੂੰ ਵੀ ਨੀ ਕਦੀ ਆਖਿਆ ਭੂਆ ਜੀ ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ, ਤੇ ਜਦੋਂ ਮੈਂ ਗਈ ਤੇ ਗਾੜੀ ਤੂੰ ਘਰ ਹੈ ਨਾ, ਤੇ ਮੈਂ ਤੇ ਮੁੜਦੀ ਪੈਰੀਂ ਫੇਰ ਮਿੰਟ ਫਿਰ ਤੁਰ ਕੇ ਤੇ ਚੱਲ ਮੇਰੇ ਭਾਈ।
ਹਾਂ। ਭੂਆ ਜੀ ਨਹੀਂ,
ਭੂਆ ਜੀ ਇਹਦੇ ਕੋਲ ਗੱਲਾਂ ਹੀ ਆ ਬਸ, ਜਿੰਨੀਆਂ ਮਰਜ਼ੀ ਸੁਣ ਲਓ।
ਨਹੀਂ ਭੂਆ ਜੀ, ਬੁਟੀਕ ਤੇ ਨਾ ਕੰਮ ਬੜਾ ਆਇਆ ਵਿਆਹ ਦਾ, ਤਾਂ ਕਰਕੇ ਮੈਂ ਟਾਈਮ ਨਾਲ ਹੀ ਚਲੇ ਜਾਂਦੀ ਆ।
ਪੁੱਤ ਕੰਮ ਸਾਰੀ ਦੁਨੀਆ ਕਰਦੀ ਆ ਕਿ ਏਦਾਂ ਤੇ ਫਿਰ ਕੰਮ ਹੀ ਕਰ ਲੋ ਤੇ ਆਏ ਗਏ ਨੂੰ ਕੋਈ ਵੇਖੇ ਹੀ ਨਾ ਹੈ।
ਤੇ ਮੇਰੀ ਗੱਲ ਸੁਣੋ, ਹੁਣ ਮੈਂ ਇਕੱਲੀ ਜਾਣੀ, ਮੈਂ ਕਿੱਧਰ ਕਿੱਧਰ ਹੋਣਾ? ਤੁਸੀਂ ਵੀ ਤਾਂ ਸਿਆਣੇ, ਤੁਹਾਨੂੰ ਵੀ ਪਤਾ ਹੀ ਆ ਮੇਰੀ ਮਜਬੂਰੀ ਸੀਗੀ।
ਨਹੀਂ ਉਹ ਤੇ ਚੱਲ ਕੋਈ ਨਹੀਂ, ਰੋਟੀ ਪਾਣੀ ਮੈਂ ਖਾਦਾ ਪੁੱਤ, ਕਿਸੇ ਚੀਜ਼ ਦੀ ਲੋੜ ਨਹੀਂ, ਫੁੱਫੜ ਤੇਰਾ ਵੀ ਰੋਟੀ ਪਾਣੀ ਖਾ ਗਿਆ।
ਮੈਂ ਤੁਹਾਨੂੰ ਹੁਣ ਇਹ ਕਹਿਣ ਆਈ ਸੀ ਵੀ ਰੋਟੀ ਉੱਧਰ ਬਣਾਉਣੀ ਆ ਤੇ ਫਿਰ ਆ ਜਾਓ, ਉੱਧਰ ਬਹਿ ਕੇ ਖਾ ਲਿਓ ਅੱਜ।
ਭੂਆ ਜੀ ਓਨਾ ਚਿਰ ਵਰਤ ਰੱਖੋ, ਬਣਾਏਗੀ ਤੇ ਫੇਰ ਜਾਇਓ ਖਾਣ।
ਤੇ ਮੈਂ ਤੇਰੇ ਨੂੰ ਬੁਲਾਇਆ ਰਾਣੀ, ਤੂੰ ਤੇ ਐਵੇਂ ਹੀ।
ਜਿੱਦਣ ਤੇਰੇ ਆਂਦੇ ਆ ਉਦਣ ਜਿੱਦਾਂ ਤੂੰ ਛੁੱਟੀ ਕਰਦੀ ਆ।
ਨਹੀਂ, ਤੂੰ ਮੇਰੇ ਕਾਹਤੋਂ ਗੱਲ ਪਈ ਜਾਂਦੀ ਆ? ਤੂੰ ਕਿਹੜਾ ਕੋਈ ਕੰਮ ਕਰਨਾ? ਮੈਨੂੰ ਪਤਾ ਕਿੰਨਾ ਕੰਮ ਹੁੰਦਾ ਆ। ਤੂੰ ਤੇ ਵਿਹਲੀ ਆ, ਲੂਤੀਆਂ ਕਦੀ ਇੱਧਰ ਲਾ ਲਈਆਂ, ਕਦੀ ਉੱਧਰ ਲਾ ਲਈਆਂ।
ਬਹੁਤ ਕੰਮ ਹੈ। ਕਿਹਦੇ ਭੂਆ ਜੀ ਮੈਂ ਗਈ ਘਰੋਂ ਬਾਹਰ ਤੁਹਾਡੇ ਆਇਆ?
ਚੱਲ ਪੁੱਤ।
ਨਾਲੇ ਭੂਆ ਜੀ ਤੁਸੀਂ ਕਿਹੜੀ ਗੱਲੋਂ ਗੁੱਸੇ ਆ?
ਨਹੀਂ ਪੁੱਤ ਮੇਰੀ ਗੱਲ ਸੁਣ।
ਚਲੋ ਕੋਈ ਨੀ ਦੀਦੀ, ਤੁਸੀਂ ਜਾ ਕੇ ਤੇ ਖਾ ਖੂ ਲਓ ਰੋਟੀ ਪਾਣੀ, ਅਸੀਂ ਇੱਥੇ ਬਣਾਉਣ ਲੱਗੇ ਜੇ।
ਨਹੀਂ ਮਨਪ੍ਰੀਤ, ਮੈਂ ਬਣਾ ਲੈਨੀ ਆ, ਇਹ ਤਾਂ ਉਦਾਂ ਹੀ ਔਖੀ ਹੁੰਦੀ ਰਹਿੰਦੀ, ਪਤਾ ਨਹੀਂ ਇਹਨੂੰ ਮੈਂ ਚੰਗੀ ਨਹੀਂ ਖਰੇ ਲੱਗਦੀ।
ਚੱਲ ਕੋਈ ਨਹੀਂ ਪਿੰਦਰ, ਮੇਰੇ ਹੁੰਦੇ ਏਦਾਂ ਕਰਦੀਆਂ ਤੁਸੀਂ ਚੰਗੀਆਂ ਨੀ ਲੱਗਦੀਆਂ ਮੈਨੂੰ।
ਨਹੀਂ ਭੂਆ ਜੀ, ਹੁਣ ਮੈਂ ਤੁਹਾਨੂੰ ਰੋਟੀ ਪੁੱਛਣ ਆਈ ਨਾ, ਇਹਨੂੰ ਮੈਂ ਕੁਛ ਕਿਹਾ? ਏਦਾਂ ਹੀ ਕਰਦੀ ਹਮੇਸ਼ਾ,
ਚੱਲ ਤੂੰ ਵੀ ਪੁੱਤ ਕੁਛ ਨਾ ਕਹਿ।
ਭੂਆ ਜੀ ਫਿਰ ਮੈਨੂੰ ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ।
ਮੇਰੇ ਗਲ ਹੀ ਪੈਂਦੀ ਰਹਿੰਦੀ ਆ।